ਇਸ ਟਾਈਮ ਸਭ ਤੋਂ ਜ਼ਿਆਦਾ ਸਟੂਡੈਂਟਸ ਜਿਹੜਾ ਪਲੱਸ 2 ਪਾਸ ਕਰਦਾ, ਚਾਹੇ ਉਹ 24 ਹੈ ਚਾਹੇ 25 ਹੈ, ਤਾਂ ਉਸ ਨੂੰ ਇਹ ਹੁੰਦਾ ਮੈਂ ਕਿਸੇ ਨਾ ਕਿਸੇ ਤਰੀਕੇ Australia ਚਲੇ ਜਾਵਾਂ। ਪਰ Australia ਵੀ ਪਿਛਲੇ ਇੱਕ ਸਾਲ ਤੋਂ ਬਹੁਤ ਘੱਟ ਵੀਜ਼ਾਸ ਦੇ ਰਿਹਾ ਸੀ, ਪਰ ਹੁਣ ਜਦੋਂ ਲਗਾਤਾਰ ਕਾਫੀ visa ਸਕਸੈਸ ਰੇਟ ਵਧਿਆ ਹੈਗਾ, ਉਸ ਬਾਰੇ ਗੱਲ ਕਰਾਂਗੇ। ਮੈਮ, ਕੀ ਸਿਨੈਰੀਓ ਚੱਲ ਰਿਹਾ ਇਸ ਟਾਈਮ Australia?
Australia ਦੇ ਸਿਨੈਰੀਓ ਦੀ ਜੇ ਮੈਂ ਕੁਲਵਿੰਦਰ ਜੀ ਗੱਲ ਕਰਾਂ ਤੇ Australia ਜੇ ਤਾਂ ਤੁਸੀਂ 2025 ਪਾਸ ਆਊਟ ਹੋ, ਮੈਂ ਕਹਿੰਦੀ ਹਾਂ ਕਿ ਸੁੱਟ ਕੇ ਵੀ ਫਾਈਲ ਲਾ ਦਿਓ, ਤੁਹਾਡਾ visa ਗ੍ਰਾਂਟ ਹੋ ਜਾਣਾ। ਜੇ ਤੁਸੀਂ 24 ਪਾਸ ਆਊਟ ਹੋ, ਉਹਦੇ ਵਿੱਚ ਤੁਹਾਨੂੰ ਸਕਿੱਲ ਅਸੈਸਮੈਂਟ ਸਾਡੇ ਤੋਂ ਲੈਣੀ ਪਊਗੀ। ਇੱਕ ਵਾਰ ਅਸੀਂ ਦੇਖਾਂਗੇ, ਅਸੈਸਮੈਂਟ ਤੁਹਾਡੇ ਡਾਕੂਮੈਂਟਸ ਨੂੰ ਲੈ ਕੇ, ਸੌਰੀ ਦਵਾਂਗੇ, ਸਕਿੱਲ ਨਹੀਂ, ਤੁਹਾਡੇ ਡਾਕੂਮੈਂਟਸ ਅਸੈਸਮੈਂਟ ਦਵਾਂਗੇ। ਉਸ ਡਾਕੂਮੈਂਟਸ ਦੇ ਬਿਹਾਫ ਦੇ ਉੱਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੀ ਜਿਹੜੀ ਅਪਲਾਈ ਹੋ ਸਕਦਾ ਕਿ ਨਹੀਂ ਹੋ ਸਕਦਾ। ਪਰ ਜੇ ਤੁਸੀਂ 2025 ਪਾਸ ਆਊਟ ਹੋ, ਆਫਟਰ visa ਪੇ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਟਿਊਸ਼ਨ ਫੀਸ ਦਾ ਬਰਡਨ ਨਹੀਂ ਲੈਣਾ ਚਾਹੁੰਦੇ, ਉਹਦੇ ਲਈ ਅਸੀਂ ਇਸ ਟਾਈਮ ਤਿਆਰ ਬੈਠੇ ਹਾਂ। ਤੁਸੀਂ ਆਪਣੀ ਪ੍ਰੋਫਾਈਲ ਸਾਡੇ ਕੋਲ ਅਸੈਸਮੈਂਟ ਲਈ ਲੈ ਕੇ ਆਓ, ਅਸੀਂ ਤੁਹਾਨੂੰ ਜਿਹੜੀ ਆ ਨਾਲ ਦੀ ਨਾਲ ਅਸੈਸਮੈਂਟ ਲੈ ਕੇ 20 ਤੋਂ 22 ਦਿਨ ਦੇ ਵਿੱਚ ਵਿੱਚ COE ਲਿਆ ਕੇ ਤੁਹਾਡੀ ਫਾਈਲ ਐਮਬੈਸੀ ਤੱਕ ਅਸੀਂ ਲੈ ਕੇ ਜਾਵਾਂਗੇ। ਇਸ ਟਾਈਮ ਅਸੀਂ ਲਾਸਟ ਜੁਲਾਈ ਦੇ ਜੇ ਮੈਂ ਸਕਸੈਸ ਰੇਟ ਦੀ ਗੱਲ ਕਰਾਂ ਤੇ 100 ਦੇ 100 ਜੇ ਆਪਾਂ ਫਾਈਲਸ ਦੀ ਗੱਲ ਕਰੀਏ, ਉਹਦੇ ਵਿੱਚੋਂ ਅਸੀਂ 98% ਸਕਸੈਸ ਰੇਟ ਕੱਢ ਗਏ ਹਾਂ ਤੇ 98% ਸਕਸੈਸ ਰੇਟ, ਉਹਨੂੰ ਅਸੀਂ 100% ਸਕਸੈਸ ਰੇਟ ਕਾਊਂਟ ਕਰਦੇ ਹਾਂ। ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਕਿ Australia ਦਾ 100% ਰਿਜ਼ਲਟ ਜਿਹੜਾ ਨਿਕਲਿਆ ਸਾਡੇ ਸਾਹਮਣੇ ਕਿ ਅਸੀਂ ਵੀਜ਼ਾਸ ਗ੍ਰਾਂਟ ਕਰਵਾਏ ਨੇ। ਜੇ ਤੁਸੀਂ ਵੀ 2025 ਪਾਸ ਆਊਟ ਹੋ, ਤੁਹਾਡਾ ਪੀਟੀਈ ਸਕੋਰ 50 ਹੈ, ਤੁਹਾਡਾ ਓਵਰਆਲ ਆਈਲੈਟਸ ਸਕੋਰ 6 ਹੈ, ਤੁਹਾਡੇ ਪਰਸੈਂਟੇਜ 60 ਜਾਂ 55 ਵੀ ਹੈਗੇ ਆ, ਤਾਂ ਤੁਸੀਂ ਇੱਕ ਵਾਰ ਅਸੈਸਮੈਂਟ ਜ਼ਰੂਰ ਲਓ। ਔਰ Australia ਦੇ ਵਿੱਚ ਇਸ ਟਾਈਮ ਇੱਕੋ ਇੱਕ ਮੋਨੋਪੋਲੀ ਕੋਰਸ ਅਸੀਂ ਲੈ ਕੇ ਆ ਰਹੇ ਹਾਂ, ਜਿਹੜਾ ਬੈਚਲਰ ਇਲੈਕਟ੍ਰੋਨਿਕ ਵਾਹੀਕਲ ਜਿਹੜਾ ਹੈ ਬੈਚਲਰ ਹੈ ਉਹਦੇ ਵਿੱਚ, ਤੇ ਇਹ ਕੋਰਸ ਆਉਣ ਵਾਲੇ ਟਾਈਮ ਦੇ ਵਿੱਚ ਇਹ ਟ੍ਰੇਡ ਦੇ ਵਿੱਚ ਜਾਣਾ ਹੈ। ਇਹਦੇ ਵਿੱਚ 100% ਤੁਹਾਡੀ PR ਹੋਊਗੀ ਤੇ ਜਿਹੜਾ ਇਹ ਬੈਚਲਰ ਇਲੈਕਟ੍ਰੋਨਿਕ ਵਾਹੀਕਲ ਕੋਰਸ ਹੈ ਸਾਡੇ ਕੋਲ, ਇਹ ਮੋਨੋਪੋਲੀ ਕ੍ਰੀਏਟਿਵ ਫਿਊਚਰ ਕੌਂਸਲ ਕੋਲ ਹੈ। ਇਹ ਕੋਰਸ ਦੇ ਬੇਸ ਦੇ ਉੱਤੇ ਸਟੂਡੈਂਟ ਦਾ ਬਹੁਤ ਅੱਛਾ ਕੱਲ੍ਹ ਦੇ ਦਿਨ ਪੈਕੇਜ ਹੋਊਗਾ ਔਰ ਬਿਲਕੁਲ ਫਰੈਸ਼ ਕੋਰਸ ਹੈ। ਇਹ ਹਜੇ ਜ਼ਿਆਦਾਤਰ ਯੂਨੀਵਰਸਿਟੀ ਕਾਲਜਿਸ ਦੇ ਵਿੱਚ ਕਿਸੇ 'ਚ ਵੀ ਸਟਾਰਟ ਨਹੀਂ ਹੋਇਆ। ਇਸ ਟਾਈਮ ਜੋ ਅਸੀਂ ਰਿਪਰੈਜ਼ੈਂਟ ਜਿਹੜਾ ਕਰ ਰਹੇ ਹਾਂ ਇਸ ਕੋਰਸ ਨੂੰ, ਤੁਹਾਨੂੰ ਉਸ ਕੋਰਸ ਦੇ ਵਿੱਚ ਅਸੀਂ ਐਡਮਿਸ਼ਨ ਲੈ ਕੇ ਦੇਵਾਂਗੇ। ਤੇ ਔਰ ਇਹ ਬੈਚਲਰ ਇਲੈਕਟ੍ਰੋਨਿਕ ਵਹੀਕਲ ਕੋਰਸ ਜਿੱਦੇ ਤੁਸੀਂ ਕੰਪਲੀਟ ਕਰ ਲਿਆ, ਉਸ ਦਿਨ ਤੁਹਾਨੂੰ ਇਸ ਕੋਰਸ ਦੀ ਵੈਲਿਊ ਪਤਾ ਲੱਗੂਗੀ। ਔਰ ਹਾਈ ਡਿਮਾਂਡ ਕੋਰਸਿਸ ਹੈ। ਹੈਦਰਾਬਾਦ, ਅਹਿਮਦਾਬਾਦ, ਹੋਰ ਅਦਰ ਸਟੇਟ ਇਸ ਕੋਰਸ ਦੇ ਵਿੱਚ ਕੋਈ ਵੀ ਇਸ ਕੋਰਸ ਨੂੰ ਨਹੀਂ ਛੱਡ ਰਿਹਾ। ਜੇ ਤੁਸੀਂ ਪੰਜਾਬ ਤੋਂ, ਹਰਿਆਣਾ ਤੋਂ ਆ, ਤੁਸੀਂ ਇਸ ਕੋਰਸ 'ਚ ਐਡਮਿਸ਼ਨ ਲੈਣਾ ਚਾਹੁੰਦੇ ਹੋ, ਡਿਲੇ ਨਾ ਕਰੋ, ਜਲਦੀ ਕਰ ਲਓ, ਕਿਉਂਕਿ ਇਸ ਕੋਰਸ ਦੇ ਲਈ ਜਿਸ ਦਿਨ ਅਸੀਂ ਐਪਲੀਕੇਸ਼ਨਸ ਪੁੱਟ ਔਨ ਸਟਾਰਟ ਕੀਤੀਆਂ, ਜੋ ਕੈਂਡੀਡੇਟ ਸਾਡੇ ਨਾਲ ਜੁੜਿਆ ਸੀ, ਨਾਲ ਦੀ ਨਾਲ ਅਸੈਸਮੈਂਟ ਸਾਡੇ ਕੋਲ ਆ ਗਈ ਆ। ਮੈਨੂੰ ਨਹੀਂ ਲੱਗਦਾ ਕਿ ਇਸ ਕੋਰਸ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਲੈ ਪਾਵਾਂਗੇ, ਕਿਉਂਕਿ ਆਲਰੇਡੀ ਸਾਡੇ ਕੋਲ ਇਸ ਕੋਰਸ ਲਈ ਐਪਲੀਕੇਸ਼ਨ ਬੁੱਕ ਹੋ ਚੁੱਕੀ ਆ। ਇਹਦੇ ਵਿੱਚ ਆਈਲੈਟਸ ਸਕੋਰ ਵੀ ਨਾਰਮਲ ਹੀ ਆ, ਜਿੰਨਾ ਤੁਹਾਡਾ 6 ਹੈ, 50 ਹੈ ਪੀਟੀਈ ਸਕੋਰ, ਤੇ ਉਹੀ ਚਾਹੀਦਾ ਹੈ। ਤੇ ਇਸ ਕੋਰਸ ਦੇ ਬੇਸ ਦੇ ਉੱਤੇ PR, high package, ਜਿਹੜਾ ਕਿ ਸਭ ਤੋਂ ਹਾਈ ਸਕੇਲ ਪੇ ਸਕੇਲ ਦਾ ਇਹ ਕੋਰਸਿਸ ਰਹੂਗਾ ਆਉਣ ਵਾਲੇ ਟਾਈਮ 'ਚ। ਔਰ ਆਉਣ ਵਾਲਾ ਟਾਈਮ ਤੁਹਾਨੂੰ ਵੀ ਪਤਾ ਹੈ ਇਲੈਕਟ੍ਰੋਨਿਕ ਵਹੀਕਲ ਦਾ ਹੀ ਹੈ। ਤੇ ਇਸ ਕੋਰਸ ਨੂੰ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਟੂਡੈਂਟਸ ਸੋਚ ਵੀ ਨਹੀਂ ਸਕਦੇ ਕਿ ਮੈਂ PR ਦੇ ਲਈ ਮੈਨੂੰ ਇਹ ਕਰਨਾ ਪਊਗਾ, ਉੱਥੇ ਜਾ ਕੇ ਕੋਈ ਕੋਰਸ ਲੈਂਦਾ ਬੱਚਾ, ਫਿਰ ਉਸ ਤੋਂ ਬਾਅਦ ਕੋਰਸ ਨੂੰ ਚੇਂਜ ਕਰਦਾ ਹੈ। ਆਟੋਮੋਟਿਵ ਦੇ ਕੋਰਸ ਦੇ ਉੱਤੇ ਬਹੁਤ ਸਟੂਡੈਂਟਸ ਨੇ PR ਲਈ ਆ, ਟ੍ਰੇਡ ਕੋਰਸ ਸੀਗਾ। ਚਾਈਲਡਹੁੱਡ ਦੇ ਬੇਸ ਦੇ ਉੱਤੇ ਵੀ ਅਸੀਂ ਕਾਫੀ ਸਟੂਡੈਂਟਸ ਨੂੰ PR ਕਰਵਾਈ ਆ। ਬਟ ਜਿਹੜਾ ਇਹ ਨਿਊ ਔਨ ਡਿਮਾਂਡ ਕੋਰਸ ਹੈ, ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਹੈ ਇਹ Australia ਦੇ ਵਿੱਚ ਕਿ ਹਰ ਕੰਟਰੀ, ਆਲ ਵਰਲਡ ਇਹ ਹਾਈ ਡਿਮਾਂਡ ਕੋਰਸ ਹੋਊਗਾ। ਇਹਦੇ ਵਿੱਚ ਤੁਹਾਨੂੰ ਐਡਮਿਸ਼ਨ ਜਿਹੜੀ ਲੈਣੀ ਹੈ, ਇਹ ਜਲਦੀ ਕਰਨਾ ਪਊਗਾ। ਇਹਦੇ ਲਈ ਬਹੁਤ ਜ਼ਿਆਦਾ ਸਾਡੇ ਕੋਲ ਸੀਟਸ ਅਵੇਲੇਬਲ ਨਹੀਂ ਹੈਗੀਆਂ। ਤੇ ਬਾਕੀ Australia ਦੇ ਵਿੱਚ ਜਿਵੇਂ ਹੁਣ ਆਪਾਂ ਗੱਲ ਕੀਤੀ ਆ ਕਿ ਸੈਲਪਿਪ ਕੋਰਸ ਜਿਹੜਾ ਐਡ ਡਾਊਨ ਕੀਤਾ, ਇੱਕ ਹੋਰ ਕੋਰਸ ਜਿਹੜਾ ਲੈਂਗੁਏਜ ਕੋਰਸ ਐਡ ਡਾਊਨ ਕੀਤਾ PTE ਤੇ ਉਹਦੇ ਨਾਲ ਨਾਲ ਆਈਲੈਟਸ ਦੇ ਨਾਲ। ਇਹ ਨਹੀਂ ਕਿ PTE ਤੇ ਆਈਲੈਟਸ ਵੈਲਿਡ ਨਹੀਂ ਰਹਿਣਗੇ। ਸੈਲਪਿਪ ਤੇ ਇੱਕ ਹੋਰ ਕੋਰਸ ਹੈ ਜਿਹੜਾ ਲੈਂਗੁਏਜ ਕੋਰਸ ਆ, ਉਹ ਐਡ ਡਾਊਨ ਕੀਤਾ ਹੈ। ਤੇ ਇਹਦੇ 'ਚ ਸਾਨੂੰ ਜ਼ਿਆਦਾ ਬੋਦਰੇਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ ਕਿ ਸੈਲਪਿਪ ਕੀ ਹੋਊਗਾ। ਸੈਲਪਿਪ ਦਾ ਸਾਰਾ ਮਟੀਰੀਅਲ ਆਨਲਾਈਨ ਤੁਹਾਨੂੰ ਹਰ ਜਗ੍ਹਾ ਤੇ ਮਿਲ ਜੂਗਾ। ਤੇ ਪਹਿਲੀ ਗੱਲ ਆ ਤੇ ਪਹਿਲਾਂ ਸਾਨੂੰ ਜਦੋਂ PTE ਆਇਆ ਸੀਗਾ, PTE ਵੀ ਸਾਨੂੰ ਇਹ ਲੱਗਦਾ ਸੀ ਕਿ ਆਈਲੈਟਸ ਨਾਲੋਂ ਔਖਾ ਹੁੰਦਾ ਹੈ, ਬਟ ਬਲਕਿ ਇਹ ਹੋਇਆ ਕਿ ਆਈਲੈਟਸ ਔਖਾ ਹੈ, PTE ਬੱਚਿਆਂ ਨੂੰ ਈਜ਼ੀ ਲੱਗਣ ਲੱਗ ਗਿਆ ਸੀਗਾ। ਤੇ Australia ਨੇ ਉਵੇਂ ਹੀ ਹੁਣ ਲੈਂਗੁਏਜ ਕੋਰਸਿਸ ਦੇ ਵਿੱਚ ਵੀ ਚੇਂਜਸ ਕੀਤੇ ਨੇ ਕਿ ਦੋ ਹੋਰ ਲੈਂਗੁਏਜ ਕੋਰਸ ਜਿਹੜੇ ਆ ਐਡ ਡਾਊਨ ਕੀਤੇ ਆ। ਇਹਦੇ ਵਿੱਚ ਸਾਨੂੰ ਕੋਈ ਘਬਰਾਉਣ ਦੀ ਜਾਂ ਸਾਨੂੰ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ। ਹਮੇਸ਼ਾ ਮੈਂ ਕਹਿੰਦੀ ਹਾਂ, ਕੋਈ ਵੀ ਚੇਂਜਸ ਹੋ ਰਹੇ ਆ, ਉਹ ਸਾਡੇ ਬੈਟਰ ਲਈ ਆ, ਸਾਡੇ ਵਧੀਆ ਲਈ ਆ। ਇਸ ਕਰਕੇ ਇਸ ਚੀਜ਼ ਦੇ ਉੱਤੇ ਤੁਹਾਨੂੰ ਫੋਕਸ ਕਰਨ ਦੀ ਜ਼ਰੂਰਤ ਨਹੀਂ ਹੈ। ਖਾਸ ਕਰਕੇ ਸਾਡੇ ਜਿਹੜੇ 7 ਅਗਸਤ ਤੋਂ ਬੱਚੇ ਟੈਸਟ ਦੇ ਚੁੱਕੇ ਆ, ਉਹਨਾਂ ਨੂੰ ਇਹਦੇ ਉੱਤੇ ਵਰੀ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਉਹ ਟੈਸਟ ਜਿਹੜੇ ਦੇ ਚੁੱਕੇ ਆ, ਜਿਨ੍ਹਾਂ ਨੇ ਹੁਣ 7 ਅਗਸਤ ਤੋਂ ਬਾਅਦ ਟੈਸਟ ਦੇਣਾ ਹੈ, ਹੁਣ ਅੱਗੇ ਅਗਸਤ 'ਚ ਟੈਸਟ ਦੇਣਾ, ਉਹਨਾਂ ਦੇ ਲਈ ਇਹ ਚੇਂਜਸ ਨੇ। ਤੁਹਾਡਾ ਜਿਨ੍ਹਾਂ ਦਾ ਆਈਲੈਟਸ ਕੀਤਾ ਹੋਇਆ, PTE ਕੀਤੀ ਹੋਈ ਆ, ਉਸੇ ਬੇਸ ਦੇ ਉੱਤੇ ਅਸੀਂ ਫਾਈਲਸ ਜਿਹੜੀਆਂ ਉਹ ਪੁੱਟ ਔਨ ਕਰਾਂਗੇ।